ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੇ pind Nadalon ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਪਿਛਲੇ ਸਾਲ ਦੀ ਤਰ੍ਹਾਂ ਗੁਰਮਤ ਕੈਂਪ ਲਗਾਏ ਜਾ ਰਹੇ ਹਨ। ਆਓ ਇਸ ਗੁਰਮਤ ਕੈਂਪ ਬਾਰੇ ਜਾਣਕਾਰੀ ਲੈਂਦੇ ਹਾਂ ਜਥੇਦਾਰ ਬਾਬਾ ਜਰਨੈਲ ਸਿੰਘ ਜੀ ਨਡਾਲੋਂ ਵਾਲਿਆਂ ਪਾਸੋਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਗਾਵੈ ਕੋ ਗਾਵੈ ਕੋ ਜਾਪੈ ਕਿਸੈ ਚਿਤ, ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੀ ਆਪਣੀ ਜਗ੍ਹਾ ਤੇ ਬੱਚੇ ਬਹਿ ਜਾਓ। ਇਹ ਕੁੜੀਆਂ ਹੁਣ ਮੂਲ ਮੰਤਰ ਦਾ ਜਾਪ ਕਰਾਉਣਗੀਆਂ, ਤੁਸੀਂ ਮਗਰ ਮਗਰ ਬੋਲਣਾ ਆ, ਇੱਕ ਇੱਕ ਅੱਖਰ ਬੋਲਣਾ ਹੈ, ਮਗਰ ਬੋਲੂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਨਹੀਂ ਨਹੀਂ, ਓੰਕਾਰ।
ਇੱਕ ਓੰਕਾਰ।
ਪਿੱਛੇ ਬੋਲੇ ਨਹੀਂ। ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਇੱਕ ਕਹਿੰਦੇ ਆ ਤੁਸੀਂ ਨੀਰਭਉ। ਨਹੀਂ ਨਹੀਂ, ਗਲਤ ਆ ਇਹ। ਨੰਨੇ ਨੂੰ ਬਿਹਾਰੀ ਨਹੀਂ, ਨੰਨੇ ਨੂੰ ਸਿਹਾਰੀ ਆ। ਨਿਰਭਉ।
ਨਿਰਭਉ।
ਇਦਾਂ ਹੀ ਨੰਨੇ ਨੂੰ ਸਿਹਾਰੀ ਨਾਲੇ ਨਿਰਵੈਰ।
ਨਿਰਵੈਰ।
ਅਕਾਲ ਮੂਰਤ ਅਜੂਨੀ ਸੈਭੰ। ਗੱਗਾ ਨਹੀਂ ਲਾਉਣਾ ਪਿੱਛੇ। ਹੂੰ ਸੈਭੰ ਗੁਰ ਪ੍ਰਸਾਦ ਆ, ਗੱਗੇ ਨੂੰ ਦਲੈਂਕੜ ਨਹੀਂ ਲਾਉਣਾ, ਗੁਰ ਪ੍ਰਸਾਦ।
ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ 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 ਅਕਾਲ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਆਦਿ ਸੱਚ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ ਕੀ ਫਤਿਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ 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 ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ। ਥਿਰ ਘਰ ਵੈਸੋ ਹਰ ਜਨ ਪਿਆਰੇ, ਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੁਸ਼ਟ ਪਰਮੇਸ਼ਰ ਮਨ ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਦਿਸ਼ਾ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਹਰ ਰਸ ਪੀਨੇ। ਕਹੋ ਏ ਭਜੋ ਭਗਵਾਨ, ਸਾਧ ਸੰਗਤ ਕਿਲੋ ਦਾਨ। ਸ਼ਰਨ ਪਰੇ ਪ੍ਰਭ ਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇੱਥੇ ਸਿੱਖਣ ਆਏ ਆ, ਗੁਰਮਤਿ ਕੈਂਪ 'ਚ ਆਪਾਂ ਸਿੱਖਣ ਆਏ ਆ। ਜੇ ਤੁਹਾਡੇ 'ਚ ਕੋਈ ਸਿਖਾਉਣ ਵਾਲੇ ਹੈਗੇ ਤਾਂ ਉਹ ਅੱਗੇ ਨੂੰ ਆਓ, ਸਾਡੇ ਨਾਲ ਮਦਦ ਕਰਾਓ। ਜੇ ਤੁਹਾਡੇ 'ਚ ਕੋਈ ਸਿਖਾਉਣ ਵਾਲੇ ਅੱਗੇ ਆਓ, ਇਹਨਾਂ ਭਾਜੀ ਉਹਨਾਂ ਨਾਲ ਮਦਦ ਕਰਾਓ। ਤੁਹਾਨੂੰ ਬੇਨਤੀ ਹੈ, ਜੋ ਇਹ ਭਾਈ ਸਾਹਿਬ ਜੀ ਕਹਿ ਰਹੇ ਨੇ, ਜਿਹੜੇ ਤੁਹਾਨੂੰ ਸਿਖਾਉਣ ਆਏ ਨੇ, ਤੁਹਾਡੇ ਪੱਗਾਂ ਦੇ ਉਸਤਾਦ ਜੀ ਨੇ, ਜੋ ਇਹ ਬੋਲ ਰਹੇ ਨੇ, ਇਹ ਤੁਸੀਂ ਸੁਣਨਾ ਸੁਣੋਗੇ ਕਿ ਨਹੀਂ? ਬੋਲੋ, ਆਵਾਜ਼ ਘੱਟ ਆਉਂਦੀ ਤੁਹਾਡੀ ਸਾਰਿਆਂ ਦੀ, ਬੋਲੋ ਜੀ। ਲਾਈਨਾਂ ਸਿੱਧੀਆਂ ਹੋਣੀਆਂ ਚਾਹੀਦੀਆਂ, ਗੈਪ ਹੋਣਾ ਚਾਹੀਦਾ। ਜਿੱਦਾਂ ਉਹ ਤੁਹਾਨੂੰ ਜਿੰਨੀ ਦਸਤਾਰਾਂ ਸਿੱਖਣੀਆਂ, ਦਮਾਲੇ ਸਿੱਖਣੇ ਆ, ਪਰਨੇ ਸਿੱਖਣੇ ਆ ਗੋਲ, ਉਸ ਤਰੀਕੇ ਦੇ ਨਾਲ ਜਿੱਦਾਂ ਭਾਈ ਸਾਹਿਬ ਜੀ ਕਹਿੰਦੇ ਉਦਾਂ ਕਰਨੀ ਆ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦੇ ਪੁੰਜ ਨਾਮ ਦੇ ਰਸੀਏ ਬ੍ਰਹਮ ਗਿਆਨੀ ਧੰਨ ਧੰਨ sant Baba nidhan singh ji ਨੂੰ ਪਾਵਨ ਪਵਿੱਤਰ ਗੁਰਦੁਆਰਾ ਜਨਮ ਸਥਾਨ ਸੰਤ ਬਾਬਾ ਨਿਧਾਨ ਸਿੰਘ ਜੀ ਵਿਖੇ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਸਮੂਹ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਪਿਛਲੇ ਸਾਲ ਦੀ ਤਰ੍ਹਾਂ ਗੁਰਦੁਆਰਾ ਜਨਮ ਸਥਾਨ ਵਿਖੇ ਤਿੰਨ ਜੂਨ ਤੋਂ ਤੀਹ ਜੂਨ ਤੱਕ ਗੁਰਮਤਿ ਸਿਖਲਾਈ ਕੈਂਪ ਬੱਚਿਆਂ ਲਈ ਲਗਾਇਆ ਜਾ ਰਿਹਾ, ਚੱਲ ਰਿਹਾ, ਜਿਸ ਦੇ ਵਿੱਚ ਗੁਰਬਾਣੀ ਸੰਥਿਆ, ਪੰਜਾਬੀ, ਊੜਾ ਐੜਾ, ਮੁਹਾਰਨੀ ਬੱਚਿਆਂ ਨੂੰ, ਇਸੇ ਤਰ੍ਹਾਂ ਦਸਤਾਰਾਂ, ਦਮਾਲੇ ਸਿਖਲਾਈ, ਗੱਤਕਾ ਸਿਖਲਾਈ ਅਤੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਆ। ਅਤੇ ਜਿਹੜੇ ਪਿੰਡਾਂ 'ਚੋਂ ਬੱਚੇ ਅਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਇਹ ਚੱਲ ਰਿਹਾ ਗੁਰਮਤਿ ਕੈਂਪ ਦੇ ਵਿੱਚ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਭੇਜ ਕਰਕੇ ਗੁਰਮਤਿ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੀਏ ਅਤੇ ਲਾਹਾ ਪ੍ਰਾਪਤ ਕਰੀਏ। ਪਿੰਡ ਪੰਜੌੜ, ਲਾਲਪੁਰ, ਭਾਣਾ, ਮਾਹਲਾਂ, ਸਿਹਾਲਾ, ਮੱਗੋ ਪੱਟੀ, ਇੱਧਰੋਂ ਪਿੰਡ ਅਜਨੋਹਾ, ਵੱਡੋਂ, ਮਾਈਓ ਪੱਟੀ, ਕੁੱਕੋਵਾਲ, ਨਰੂੜ, ਪਾਂਸਟਾ, ਜਲਵੇੜਾ, ਟੋਡਰਪੁਰ, ਬਾਧਾਂ, ਇਹਨਾਂ ਪਿੰਡਾਂ ਦੇ ਬੱਚੇ ਸਾਡੇ ਕੋਲ ਪਹੁੰਚ ਰਹੇ ਆ। ਅਤੇ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ Sarab Dharam News ਚੈਨਲ ਦੁਆਰਾ, ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਭੇਜੋ। ਤੇ ਇਸ ਕੈਂਪ ਦੇ ਵਿੱਚ ਜੋ ਜਿਸ ਬੱਚੇ ਦੀਆਂ ਸੱਤਰ ਪਰਸੈਂਟ ਹਾਜ਼ਰੀਆਂ ਹੋਣਗੀਆਂ, ਉਹਨਾਂ ਦੇ ਫਿਰ ਟੈਸਟ ਲੈ ਕੇ ਉਹਨਾਂ ਨੂੰ ਵਧੀਆ ਇਨਾਮ ਵੀ ਦਿੱਤੇ ਜਾਣਗੇ। ਸੋ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਭੇਜ ਕਰਕੇ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜੀਏ ਅਤੇ ਬੱਚਿਆਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।